ਆਨੰਦ ਹੈ। ਸਵੇਰੇ ਕਹਿੰਦਾ ਆਨੰਦ ਹੈ, ਰਾਤੀ ਦੁਖੀ ਹੋਇਆ ਫਿਰਦਾ ਹੈ। ਆਖੋ ਸਤਨਾਮ। ਰਾਤੀ ਦੁਖੀ ਹੋਇਆ ਫਿਰਦਾ। ਮਹਾਰਾਜ ਕਹਿੰਦੇ ਆਹ ਕਿਹੜਾ ਆਨੰਦ ਹੈ ਓਏ? ਰਾਤ ਨੂੰ ਬਹੁਤ ਆਨੰਦ ਹੈ, ਸਵੇਰੇ ਦੁਖੀ ਹੋਇਆ ਫਿਰਦਾ। ਇਹ ਕਿਹੜਾ ਆਨੰਦ ਹੋਇਆ? ਇਹ ਕਿਹੜਾ ਖੇਮ ਹੋਇਆ? ਇਹ ਅਬਿਨਾਸੀ ਖੇਮ ਤਾਂ ਨਾ ਹੋਇਆ ਨਾ, ਨਾਸ ਹੋਣ ਵਾਲਾ ਖੇਮ ਹੈ, ਨਾਸ ਹੋਣ ਵਾਲਾ ਆਨੰਦ ਹੈ। ਤੇ ਮਹਾਰਾਜ ਕਹਿੰਦੇ ਆ ਆਨੰਦ ਨਹੀਂ, ਆਨੰਦ ਆ ਨਹੀਂ, ਆਨੰਦ ਹੈ ਸਦਾ ਖੇੜੇ 'ਚ ਰਹਿਣਾ, ਸਦਾ ਖੇੜੇ 'ਚ ਰਹਿਣਾ। ਪਹਿਲੇ ਤਾਂ ਆਹ ਚੀਜ਼ ਸਮਝਣਾ ਜੀ, ਸੁੱਖ ਹੋਰ ਹੈ, ਆਨੰਦ ਹੋਰ ਹੈ। ਆਪਾਂ ਸੁੱਖ ਨੂੰ ਆਨੰਦ ਸਮਝ ਬੈਠੇ, ਤਾਂ ਹੀ ਤਾਂ ਜਦੋਂ ਸੁੱਖ ਦਾ ਸਮਾਂ ਆਉਂਦਾ ਨਾ, ਬੰਦਾ ਕਹਿੰਦਾ ਜੀ ਬੜਾ ਆਨੰਦ ਬਣਿਆ ਹੋਇਆ, ਇਦਾਂ ਹੀ ਕਹਿੰਦਾ ਬੜਾ ਆਨੰਦ ਬਣਿਆ ਹੋਇਆ। ਉਹ ਜਦੋਂ ਸੁੱਖ ਦਾ ਸਮਾਂ ਜਾਂਦਾ, ਬੜਾ ਹੀ ਮਾੜਾ ਹਾਲ ਹੈ, ਬੜਾ ਹੀ ਮਾੜਾ ਹਾਲ। ਦੋ ਦਿਨ ਪਹਿਲੇ ਕਹਿੰਦਾ ਸੀ ਬੜਾ ਹੀ ਆਨੰਦ ਹੈ, ਉਦੋਂ ਸੁੱਖ ਦਾ ਸਮਾਂ ਚੱਲ ਰਿਹਾ। ਉਹ ਸਮਾਂ ਲੰਘਿਆ, ਥੋੜਾ ਜਿਹਾ ਦੁੱਖ ਦਾ ਸਮਾਂ ਆਇਆ, ਬੜਾ ਹੀ ਮਾੜਾ ਹਾਲ ਹੈ, ਬੜਾ ਹੀ ਮਾੜਾ ਹਾਲ ਹੈ। ਮਹਾਰਾਜ ਕਹਿੰਦੇ ਆਹ ਕਿਹੜਾ ਆਨੰਦ ਹੋਇਆ ਓਏ, ਇਹ ਕੋਈ ਆਨੰਦ ਹੈ? ਸਵੇਰੇ ਆਨੰਦ ਆਇਆ, ਸ਼ਾਮ ਨੂੰ ਝੂਰਦਾ ਪਿਆ। ਮਹਾਰਾਜ ਕਹਿੰਦੇ ਨਾ, ਬਹੁਤ ਲੋਕਾਂ ਕੋਲ ਸੁੱਖ ਹੁੰਦੇ ਨੇ, ਪਰ ਸਾਧ ਸੰਗਤ ਯਕੀਨ ਜਾਣਨਾ ਉਹਨਾਂ ਦਾ ਜੀਵਨ ਆਨੰਦ ਵਿੱਚ ਨਹੀਂ। ਸੁੱਖ ਸਹੂਲਤ ਹੁੰਦੀਆਂ ਨੇ, ਪਰ ਤੁਸੀਂ ਕਹੋ ਆਨੰਦ 'ਚ ਹੈ। ਮੈਂ ਐਸੇ ਬੜੇ ਦੇਖੇ ਸਾਸ, ਤੁਸੀਂ ਬੜੇ ਦੇਖੇ ਹੋਣੇ, ਰੱਜ ਕੇ ਮਾਇਆਪਤੀ, ਕਰੋੜਾਂਪਤੀ ਸਾਸ ਝੂਰਦੇ ਪਏ ਨੇ, ਕਲਾ ਕਲੇਸ਼ 'ਚ, ਕੋਰਟ ਕਚਹਿਰੀਆਂ ਹੋ ਰਹੀਆਂ ਨੇ, ਔਖੇ ਫਿਰਦੇ ਪਏ ਨੇ, ਰੋਂਦੇ ਪਏ ਨੇ। ਸਮਝਣਾ ਪਏਗਾ ਆਨੰਦ ਹੈ ਕੀ, ਦਰਅਸਲ ਆਨੰਦ ਹੈ ਕੀ, ਆਨੰਦ ਦੀ ਡੈਫੀਨੇਸ਼ਨ ਕੀ ਹੈ ਜੀ? ਖੁਸ਼ੀ ਨੂੰ ਆਪਾਂ ਕਦੇ ਆਨੰਦ ਨਹੀਂ ਕਹਿ ਸਕਦੇ ਸਾਸ। ਆਨੰਦ ਜਿਹੜਾ ਖੁਸ਼ੀ ਹੈ ਨਾ, ਇਹ ਗਮੀ 'ਚ ਤਬਦੀਲ ਹੋ ਸਕਦੀ। ਖੁਸ਼ੀ ਕਦੇ ਸਾਧ ਸੰਗਤ ਆਨੰਦ ਨਹੀਂ। ਆਨੰਦ ਕੀ ਹੈ ਫਿਰ? ਜਿਸ ਚੀਜ਼ ਦੇ ਕਰਕੇ ਸਾਧ ਸੰਗਤ ਸਦਾ ਖੇੜਾ ਬਣਿਆ ਰਹੇ, ਉਹ ਕਿਹੜੀ ਚੀਜ਼ ਹੈ? ਉਹਨੂੰ ਆਨੰਦ ਕਿਹਾ ਗਿਆ, ਜਿਹਦੇ ਕਰਕੇ ਸਦਾ ਖੇੜਾ ਹੈ, ਸਦਾ ਖੇੜਾ ਹੈ।
ਜਿਹਨੂੰ ਮਹਾਰਾਜ ਨੇ ਕਿਹਾ ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ, ਸਦਾ ਸਿਮਰ ਨਾਰਾਇਣ, ਸਦਾ ਸਿਮਰ ਨਾਰਾਇਣ ਕਰੇਗਾ ਅਬਿਨਾਸੀ ਖੇਮ ਆਏਗਾ। ਪਰ ਅਬਿਨਾਸੀ ਖੇਮ ਹੈ ਕੀ? ਅਬਿਨਾਸੀ ਖੇਮ ਕੀ ਹੈ? ਜਿਹਦੇ ਕਰਕੇ ਮੈਂ ਭਜਨ ਕਰ ਰਿਹਾ, ਮੈਨੂੰ ਭਜਨ ਕਰਕੇ ਅਬਿਨਾਸੀ ਖੇਮ ਮਿਲ ਗਿਆ, ਠੀਕ ਹੈ। ਮਹਾਰਾਜ ਕਹਿੰਦੇ ਅਬਿਨਾਸੀ ਖੇਮ ਚਾਹੇ ਜੇ ਨਾਨਕ। ਖੇਮ ਦਾ ਮਤਲਬ ਹੁੰਦਾ ਖੇੜਾ, ਆਨੰਦ। ਅਬਿਨਾਸੀ ਦਾ ਮਤਲਬ ਹੁੰਦਾ ਨਾਸ ਨਾ ਹੋਣ ਵਾਲਾ। ਨਾਸ ਨਾ ਹੋਣ ਵਾਲਾ ਆਨੰਦ ਤੈਨੂੰ ਤਾਂ ਮਿਲੇਗਾ ਜਦੋਂ ਤੂੰ ਸਿਮਰਨ ਕਰੇਗਾ। ਇਹ ਤਾਂ ਸਮਝ ਲੱਗ ਗਈ, ਪਰ ਸਮਝੀਏ ਤਾਂ ਸਹੀ ਅਬਿਨਾਸੀ ਖੇਮ ਹੈ ਕੀ? ਸਿਮਰਨ ਕਰਕੇ ਜਿਹੜੀ ਚੀਜ਼ ਮੈਨੂੰ ਮਿਲ ਰਹੀ ਹੈ ਉਹਦੇ ਬਾਰੇ ਮੈਨੂੰ ਪਤਾ ਤਾਂ ਲੱਗੇ ਹੈ ਕੀ ਹੈ। ਜੇ ਸਿਮਰਨ ਕਰਕੇ ਅਗਰ ਕੋਈ ਚੀਜ਼ ਮੈਨੂੰ ਮਿਲ ਰਹੀ ਹੈ ਤੇ ਇਹਦਾ ਮਤਲਬ ਕਿੰਨੀ ਕੁ ਕੀਮਤੀ ਚੀਜ਼ ਹੋਣੀ ਹੈ ਜੀ। ਜੇ ਸਿਮਰਨ ਵੱਟੇ, ਸਿਮਰਨ ਬਦਲੇ ਅਗਰ ਕੋਈ ਮੈਨੂੰ ਚੀਜ਼ ਮਿਲ ਰਹੀ ਹੈ ਤਾਂ ਕਿੱਡੀ ਕੀਮਤੀ ਚੀਜ਼ ਹੋਏਗੀ, ਕਿੱਡੀ ਕੀਮਤੀ ਚੀਜ਼ ਹੋਏਗੀ। ਮਹਾਰਾਜ ਕਹਿੰਦੇ ਸਦਾ ਸਿਮਰ ਨਾਰਾਇਣ, ਸਦਾ ਸਿਮਰ ਨਾਰਾਇਣ ਕਰਕੇ, ਨਾਰਾਇਣ ਨੂੰ ਸਦਾ ਸਦਾ ਸਿਮਰ ਕਰਕੇ, ਸਿਮਰਨ ਕਰਕੇ ਮੈਨੂੰ ਕੀ ਮਿਲਿਆ? ਅਬਿਨਾਸੀ ਖੇਮ, ਨਾਸ ਨਾ ਹੋਣ ਵਾਲਾ ਆਨੰਦ। ਪਰ ਇਹ ਨਾਸ ਨਾ ਹੋਣ ਵਾਲਾ ਆਨੰਦ ਕੀ ਹੈ ਜੀ? ਇਹਨੂੰ ਸਮਝਣਾ। ਨਾਸ ਨਾ ਹੋਣ ਵਾਲਾ ਆਨੰਦ ਸਾਧ ਸੰਗਤ ਕਦੋਂ ਆਉਂਦਾ ਪਤਾ? ਜਦੋਂ ਅੰਦਰ ਸਹਿਜ ਆਵੇ। ਆਖੋ ਸਤਨਾਮ। ਜਦੋਂ ਅੰਦਰ ਸਹਿਜ ਆਵੇ। ਜਦ ਤੱਕ ਅੰਦਰ ਸਹਿਜ ਨਹੀਂ ਆਇਆ ਸਾਧ ਸੰਗਤ ਜੀ, ਜਦ ਤੱਕ ਅੰਦਰ ਰੱਜ ਨਹੀਂ ਆਇਆ, ਅਬਿਨਾਸੀ ਖੇਮ ਮਿਲ ਹੀ ਨਹੀਂ ਸਕਦਾ, ਮਿਲ ਹੀ ਨਹੀਂ ਸਕਦਾ। ਜਦੋਂ ਸਹਿਜ ਆ ਗਿਆ, ਜਦੋਂ ਅੰਦਰਲਾ ਤ੍ਰਿਪਤ ਹੋਇਆ, ਸਹਿਜ ਆਇਆ, ਤੁਹਾਡੇ ਕੋਲ ਬਹੁਤਾ ਹੈ ਤਾਂ ਵੀ ਛਾਲਾਂ ਨਹੀਂ ਮਾਰੋਗੇ, ਜੇ ਕੁਝ ਘਟ ਗਿਆ ਤਾਂ ਵੀ ਰੋਵੋਗੇ ਨਹੀਂ। ਆਖੋ ਸਤਨਾਮ। ਸੱਚਾਈ ਹੈ, ਇਹ ਹੈ ਅਬਿਨਾਸੀ ਖੇਮ।
ਸਤਿ ਸ੍ਰੀ ਅਕਾਲ।
ਅਬਿਨਾਸੀ ਖੇਮ ਨਾ ਨਾਸ ਹੋਣ ਵਾਲਾ ਖੇਮ। ਜੇ ਤਰੱਕੀ ਹੋ ਗਈ ਬਹੁਤ, ਉਹ ਖੇਮ ਸਾਧ ਸੰਗਤ ਹਿਲਿਆ ਨਹੀਂ, ਆਨੰਦ ਹਿਲਿਆ ਨਹੀਂ। ਜੇ ਥੱਲੇ ਆ ਗਿਆ, ਘਾਟਾ ਪੈ ਗਿਆ, ਉਹ ਖੇਮ ਹਿਲਿਆ ਨਹੀਂ, ਉਹ ਆਨੰਦ ਹਿਲਿਆ। ਟਿਕਿਆ ਪਿਆ ਨਾ, ਟਿਕਿਆ ਪਿਆ। ਔਰ ਇਹ ਦਾਤ ਕਿਸੇ ਵਿਰਲੇ ਨੂੰ ਮਿਲਦੀ ਹੈ, ਇਹ ਦਾਤ ਕਿਸੇ ਵਿਰਲੇ ਨੂੰ ਮਿਲਦੀ ਹੈ, ਵਿਰਲੇ ਨੂੰ ਸਾਧ ਸੰਗਤ। ਮਤਲਬ ਅਗਰ ਕੁਝ ਜਾਂਦਾ ਹੈ ਤੇ ਬੰਦਾ ਰੋਣ ਲੱਗਦਾ ਹੈ, ਬੰਦਾ ਰੋਣ ਲੱਗਦਾ ਹੈ, ਬੰਦੇ ਕੋਲੋਂ ਕੁਝ ਖੁੱਸ ਜਾਵੇ, ਕੁਝ ਖੋ ਜਾਵੇ, ਰੋਂਦਾ ਹੈ। ਨਹੀਂ ਰੋਂਦਾ, ਖਾਲੀ ਟਿਕਿਆ ਹੋਇਆ ਨਹੀਂ ਰੋਂਦਾ ਜੀ, ਸਹਿਜ ਵਿੱਚ, ਖੇੜੇ 'ਚ, ਭਾਣੇ 'ਚ ਜਿਹੜਾ ਹੈ ਆਨੰਦ ਉਹਨੂੰ ਕਹਿੰਦੇ। ਇਹ ਆਨੰਦ ਮਿਲੇਗਾ ਕਿੱਥੋਂ ਜੀ? ਕਹਿੰਦੇ ਆਨੰਦ ਗੁਰੂ ਤੇ ਜਾਣਿਆ। ਗੁਰੂ ਆਨੰਦ ਦੇ ਸੋਮੇ ਨੇ। ਹਰਮੰਦਰ ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਬੈਠੇ, ਚੋਰ ਹੋ ਰਹੀ ਹੈ, ਚੌਰ ਸਾਹਿਬ ਲੱਖਾਂ ਡੰਡੋਤ ਹੋ ਰਹੀਆਂ ਨੇ, ਕੀਮਤੀ ਭੇਟਾਵਾਂ ਚੜ੍ਹ ਰਹੀਆਂ ਨੇ, ਬਹੁਤ ਮਾਣ ਮਹੱਤ ਹੈ, ਤਾਂ ਵੀ ਖੇੜਾ। ਤੇ ਜੇ ਕਿਤੇ ਤੱਤੀ ਤਵੀ ਤੇ ਬੈਠੇ ਨੇ, ਮਾੜਾ ਸਾਧ ਸੰਗਤ ਦੱਸੋ ਤਾਂ ਅਸੀਂ ਕਿਤੇ ਹਿੱਲੇ, ਤਾਂ ਵੀ ਖੇੜੇ 'ਚ। ਐ ਦਗ ਦਗ ਕਰਦਾ ਚਿਹਰਾ ਮਹਾਰਾਜ ਦਾ, ਦਗ ਦਗ ਕਰਦਾ ਚਿਹਰਾ ਮਹਾਰਾਜ ਦਾ, ਉਹ ਵੇਖਣ ਵਾਲੇ ਹਿਲਦੇ ਪਏ ਨੇ। ਸਾਈਂ ਮੀਆਂ ਮੀਰ ਆਏ, ਕੰਬ ਗਏ, ਰੂਹ ਕੰਬ ਗਈ, ਸਾਈਂ ਮੀਆਂ ਮੀਰ ਜੀ ਕੰਬ ਗਏ। ਮਹਾਰਾਜ ਆ ਕੀ? ਇੱਕ ਹੁਕਮ ਕਰ ਦਿਓ, ਲਾਹੌਰ ਦਿੱਲੀ ਇੱਟ ਨਾਲ ਇੱਟ ਖੜਕਾ ਦਈਏ, ਇੱਟ ਨਾਲ ਇੱਟ ਖੜਕਾ ਦਈਏ ਮਹਾਰਾਜ, ਇੱਕ ਹੁਕਮ ਕਰ ਦਿਓ ਮਹਾਰਾਜ। ਖੇੜੇ 'ਚ ਟਿਕੇ ਹੋਏ ਨੇ, ਸਹਿਜ ਵਿੱਚ ਨੇ ਸੱਸ, ਇਹਨੂੰ ਕਹਿੰਦੇ ਨੇ ਆਨੰਦ। ਜੇ ਤਾਜੋ ਤਖਤ ਚਲਾ ਗਿਆ ਤਾਂ ਵੀ ਖੇੜਾ ਹੈ, ਤੱਤੀ ਤਵੀ ਦੇ ਉੱਪਰ ਬੈਠੇ ਤਾਂ ਵੀ ਖੇੜਾ ਹੈ, ਜਦੋਂ ਬਹੁਤ ਮਾਣ ਮਿਲ ਰਿਹਾ ਸੀ ਤਾਂ ਵੀ ਖੇੜਾ ਹੈ, ਅੱਜ ਕੁਝ ਨਹੀਂ ਸਾਧ ਸੰਗਤ, ਦੁਨਿਆਵੀ ਚੀਜ਼ ਕੁਝ ਨਹੀਂ ਪੱਲੇ ਤਾਂ ਵੀ ਖੇੜਾ ਹੈ। ਓਏ ਕਿਧਰੇ ਬਾਜਾਂ ਵਾਲੇ ਵੱਲ ਵੇਖ ਲੋ, ਕਿਧਰੇ ਬਾਜਾਂ ਵਾਲੇ ਵੱਲ ਵੇਖ ਲੋ, ਉਹ ਜੋਤ ਹੈ ਨਾ ਜੀ, ਪੰਜਵੀਂ ਜੋਤ ਹੀ ਅੱਗੇ ਤੁਰੀ ਨਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਲ ਵੇਖ ਲਓ, ਤਖਤਾਂ ਤੇ ਬੈਠੇ ਨੇ ਤੇ ਮਾਣ ਸਤਕਾਰ, ਅੱਜ ਚਾਂਦਨੀ ਚੌਂਕ ਤੇ ਬੈਠੇ ਨੇ, ਸੀਸ ਤੇ ਤਲਵਾਰ ਹੈ ਸਾਧ ਸੰਗਤ, ਵਾਰ ਹੋਣਾ ਤੇ ਸੀਸ ਲੱਥ ਜਾਣਾ। ਆਨੰਦ 'ਚ ਬੈਠੇ ਨੇ, ਆਨੰਦ 'ਚ ਬੈਠੇ ਨੇ। ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਹੈ, ਬਾਣੀ ਚੱਲ ਰਹੀ ਹੈ, ਖੇੜਾ ਹੈ। ਇਹਨੂੰ ਕਹਿੰਦੇ ਨੇ ਆਨੰਦ, ਇਹਨੂੰ ਕਹਿੰਦੇ ਨੇ ਆਨੰਦ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਲੱਖਾਂ ਦੀ ਚੰਦਨ ਦੀ ਚੌਂਕੀ ਤੇ ਆਪਣੇ ਮੁਬਾਰਕ ਚਰਨ ਰੱਖੇ ਨੇ, ਆਨੰਦ ਹੈ।